ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਅਸੀਂ ਤੁਹਾਨੂੰ ਜਾਣਦੇ ਹਾਂ ਧਰਮਪ੍ਰੀਤ ਬੱਚਾ ਦਾ ਨੌਜਵਾਨ ਸਿੱਖ ਮੁਖਮੰਦੀ ਨੂੰ ਕਹਿੰਦੇ ਆ ਜੋ ਕੁਝ ਹੋਇਆ ਸੀ ਸਾਰਾ ਵਰਤਾਰਾ ਦੱਸਣ ਦੀ ਲੋੜ ਨਹੀਂ ਤੁਹਾਨੂੰ ਸੋ ਅੱਜ ਜਿਹੜਾ ਵਾ ਇਸ ਬੱਚੇ ਜਾਂ ਖੜੇ ਆ ਕਿ ਮਹਾਰਾਜ ਨੇ ਜ਼ਿਵਾ ਲਈ ਆ ਇਹਦਾ ਖੜੇ ਇਸ ਕਰਕੇ ਨਹੀਂ ਪੀ ਇਹ ਕੌਣ ਆ ਕੀ ਆ ਜਾਂ ਕੀ ਮਸਲਾ ਖੜੇ ਕੇਸਾਂ ਕਰਕੇ ਕਿਉਂਕਿ ਕੇਸ ਗੁਰੂ ਦੀ ਮੋਹਰ ਨੇ ਤੇ ਮਹਾਰਾਜ ਜੀ ਸਾਨੂੰ ਹੁਕਮ ਕੀ ਸਦੇ ਬਾਰੇ ਕੀ ਕੀਤਾ ਪਰ ਜਾਣਦੇ ਆ ਬਿਨਾ ਸ਼ਸਤਰ ਕੇਸ ਸਿੰਘ ਨੂੰ ਦੇਹੁਣਾਂ ਦੇਦਾਰੇ ਤੇ ਇਹ ਵਿਦਵੀ ਹੋਈ ਕੇਸਾਂ ਦੀ ਸੋ ਉਹਦੇ ਵਾਸਤੇ ਅੱਜ ਸਾਰੇ ਸਿੱਖ ਸਮੇਤ ਮਹਾਰਾਜ ਨੇ ਕਿਰਪਾ ਕੀਤੀ ਆ ਆਏ ਆ ਤੇ ਲਿਖਤੀ ਤਰਖਾਸਤ ਜਿਹੜੀ ਆ ਉਹ ਕਰਕੇ ਆਏ ਆ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ 295 ਦਾ ਦੰਦੇ ਪਰਚਾ ਕੀਤਾ ਜਾਵੇ ਸੋ ਕੇਸਾਂ ਦੀ ਬੇਰੁਤੀ ਦੇ ਕਰਕੇ ਖੜੇ ਨੇ ਸਾਰੇ ਤੇ ਇਹ ਸਾਡਾ ਫਰਜ਼ ਵੀ ਬਣਦਾ ਕੋਈ ਆਸਾਨ ਨਹੀਂ ਹੈਗਾ ਜੇ ਆਪਾਂ ਆਪਣੇ ਆਪ ਨੂੰ ਸਿੱਖ ਕਹਿੰਨੇ ਆ ਵਿਚਰਦੇ ਆ ਫਿਰ ਆਪਣਾ ਫਰਜ਼ ਵੀ ਬੰਦਾ ਸੋ ਸਿਰਫ ਫੇਸਬੁੱਕ ਤੇ ਗੱਲਾਂ ਕਰਕੇ ਫੋਟੋ ਵਾ ਪਾ ਕੇ ਨਹੀਂ ਗੱਲ ਬਣਦੀ ਹੁੰਦੀ ਗੱਲ ਗਰਾਊਂਡ ਤੇ ਕੰਮ ਕਰਕੇ ਬਣਦੀ ਹੁੰਦੀ ਆ ਤੇ ਗਰਾਊਂਡ ਤੇ ਕੰਮ ਦੇ ਕਰਦੇ ਲਈ ਤੁਹਾਨੂੰ ਗਰਾਊਂਡ ਤੇ ਉਤਰਨਾ ਪੈਂਦਾ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਸਾਰੇ ਸਿੰਘਾਂ ਦੇ ਕੋਲੋਂ ਸਵਾਮਾਂ ਲੈਂਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਿੱਖ ਤੁਸੀਂ ਜਾਣਦੇ ਹੋ ਧਰਮਪ੍ਰੀਤ ਬੱਚਾ ਦਾ ਨੌਜਵਾਨ ਸਿੱਖ ਮੁੱਖ ਮੰਤਰੀ ਨੂੰ ਕਹਿੰਦੇ ਆ ਜੋ ਕੁਝ ਹੋਇਆ ਸੀ ਸਾਰਾ ਵਰਤਾਰਾ ਦੱਸਣ ਦੀ ਲੋੜ ਨਹੀਂ ਤੁਹਾਨੂੰ ਸੋ ਅੱਜ ਜਿਹੜਾ ਵਾ ਇਸ ਬੱਚੇ ਦਾ ਖੜੇ ਆ ਕਿ ਮਹਾਰਾਜ ਨੇ ਜਿਵਾ ਲਈ ਆ ਇਹਦਾ ਖੜੇ ਇਸ ਕਰਕੇ ਨਹੀਂ ਵੀ ਇਹ ਕੌਣ ਆ ਕੀ ਆ ਜਾਂ ਕੀ ਮਸਲਾ ਖੜੇ ਕੇਸਾਂ ਕਰਕੇ ਕਿਉਂਕਿ ਕੇਸ ਗੁਰੂ ਦੀ ਮੋਹਰ ਨਹੀਂ ਤੇ ਮਹਾਰਾਜ ਨੇ ਸਾਨੂੰ ਹੁਕਮ ਕੀਤਾ ਇਸ ਸਦੇ ਬਾਰੇ ਕੀ ਕੀਤਾ ਪਰ ਜਾਣਦੇ ਆ ਬਿਨਾਂ ਸ਼ਸਤਰ ਕੇਸਿੰਗ ਦੇ ਉਹਨਾਂ ਦੇਦਾਰੇ ਤੇ ਇਹ ਵਿਦਵੀ ਹੋਈ ਕੇਸਾਂ ਦੀ ਸੋ ਉਹਦੇ ਵਾਸਤੇ ਅੱਜ ਸਾਰੇ ਸਿੱਖ ਸਮੇਤ ਮਹਾਰਾਜ ਨੇ ਕਿਰਪਾ ਕੀਤੀ ਆ ਆਏ ਆ ਤੇ ਲਿਖਤੀ ਤਰਖਾਸਤ ਜਿਹੜੀ ਆ ਉਹ ਕਰਕੇ ਆਏ ਆ ਉਹਨਾਂ ਪੁਲਸ ਮੁਲਾਜ਼ਮਾਂ ਦੇ ਉੱਤੇ ਵੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ 295 ਦਾ ਦੰਦੇ ਪਰਚਾ ਕੀਤਾ ਜਾਵੇ ਸੋ ਕੇਸਾਂ ਦੀ ਬੇਰੁਜ਼ਗਾਰੀ ਦੇ ਕਰਕੇ ਖੜੇ ਨੇ ਸਾਰੇ ਤੇ ਇਹ ਸਾਡਾ ਫਰਜ਼ ਵੀ ਬਣਦਾ ਕੋਈ ਆਸਾਨ ਨਹੀਂ ਹੈਗਾ ਜੇ ਆਪਾਂ ਆਪਣੇ ਆਪ ਨੂੰ ਸਿੱਖ ਕਹਿਨੇ ਆ ਵਿਚਰਦੇ ਆ ਫਿਰ ਆਪਣਾ ਫਰਜ਼ ਵੀ ਬਣਦਾ ਸੋ ਸਿਰਫ ਫੇਸਬੁੱਕ ਤੇ ਗੱਲਾਂ ਕਰਕੇ ਫੋਟੋ ਉਪਰ ਆ ਕੇ ਨਹੀਂ ਗੱਲ ਬੰਦੀ ਹੁੰਦੀ ਗੱਲ ਗਰਾਊਂਡ ਤੇ ਕੰਮ ਕਰਕੇ ਬਣਦੀ ਹੁੰਦੀ ਆ ਤੇ ਗਰਾਊਂਡ ਤੇ ਕੰਮ ਦੇ ਕਰਦੇ ਲਈ ਤੁਹਾਨੂੰ ਗਰਾਊਂਡ ਤੇ ਉਤਰਨਾ ਪੈਂਦਾ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਸਾਰੇ ਸਿੰਘਾਂ ਦੇ ਕੋਲੋਂ ਸਵਾਮਨ ਲੈਂਦੇ ਰਹਿਣ ਭਾਈ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਕਿ ਤੁਹਾਨੂੰ ਜਾਣਦੇ ਹਾਂ ਧਰਮਪ੍ਰੀਤ ਬੱਚਾ ਦਾ ਨੌਜਵਾਨ ਸਿੱਖ ਮੁਖ ਮੰਤਰੀ ਨੂੰ ਕਹਿੰਦੇ ਆ ਜੋ ਕੁਝ ਹੋਇਆ ਸੀ ਸਾਰਾ ਵਰਤਾਰਾ ਦੱਸਣ ਦੀ ਲੋੜ ਨਹੀਂ ਤੁਹਾਨੂੰ ਸੋ ਅੱਜ ਜਿਹੜਾ ਵਾ ਇਸ ਬੱਚੇ ਜਾਂ ਖੜੇ ਆ ਕਿ ਮਹਾਰਾਜ ਨੇ ਜਿਵਾ ਲਈ ਆ ਇਹ ਤਾਂ ਖੜੇ ਇਸ ਕਰਕੇ ਨਹੀਂ ਵੀ ਇਹ ਕੌਣ ਆ ਕੀ ਆ ਜਾਂ ਕੀ ਮਸਲਾ ਖੜੇ ਕੇਸਾਂ ਕਰਕੇ ਕਿਉਂਕਿ ਕੇਸ ਗੁਰੂ ਦੀ ਮੋਹਰ ਨੇ ਤੇ ਮਹਾਰਾਜ ਦੇ ਸਾਨੂੰ ਹੁਕਮ ਕੇਸਾਂ ਦੇ ਬਾਰੇ ਕੀ ਕੀਤਾ ਆਪਾਂ ਜਾਣਦੇ ਆ ਬਿਨਾਂ ਸ਼ਸਤਰ ਕੇਸ ਸਿੰਘ ਦੇ ਉਹਨਾਂ ਦੇਦਾਰੇ ਤੇ ਇਹ ਵਿਦਵੀ ਹੋਈ ਕੇਸਾਂ ਦੀ ਸੋ ਉਹਦੇ ਵਾਸਤੇ ਅੱਜ ਸਾਰੇ ਸਿੱਖ ਸਮੇਤ ਮਹਾਰਾਜ ਨੇ ਕਿਰਪਾ ਕੀਤੀ ਆ ਆਏ ਆ ਤੇ ਲਿਖਤੀ ਤਰਖਾਸਤ ਜਿਹੜੀ ਆ ਉਹ ਕਰਕੇ ਆਏ ਆ ਉਹਨਾਂ ਪ੍ਰਸ਼ਮ ਲਾਜਮਾਂ ਦੇ ਉੱਤੇ ਵੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ 295 ਦਾ ਉਹਦੇ ਪਰਚਾ ਕੀਤਾ ਜਾਵੇ ਸੋ ਕੇਸਾਂ ਦੀ ਬੇਰੁਜ਼ਗਾਰੀ ਦੇ ਕਰਕੇ ਖੜੇ ਨੇ ਸਾਰੇ ਤੇ ਇਹ ਸਾਡਾ ਫਰਜ਼ ਵੀ ਬਣਦਾ ਕੋਈ ਆਸਾਨ ਨਹੀਂ ਹੈਗਾ ਜੇ ਆਪਾਂ ਆਪਣੇ ਆਪ ਨੂੰ ਸਿੱਖ ਇਨੀਆਂ ਵਿਚਰਦੇ ਆਂ ਫਿਰ ਆਪਣਾ ਫਰਜ਼ ਵੀ ਬਣਦਾ ਸੋ ਸਿਰਫ ਫੇਸਬੁੱਕ ਤੇ ਗੱਲਾਂ ਕਰਕੇ ਫੋਟੋ ਪਾ ਕੇ ਲਈ ਗੱਲ ਬਣਦੀ ਹੁੰਦੀ ਗੱਲ ਗਰਾਊਂਡ ਤੇ ਕੰਮ ਕਰਕੇ ਬਣਦੀ ਹੁੰਦੀ ਆ ਤੇ ਗਰਾਊਂਡ ਤੇ ਕੰਮ ਦੇ ਕਰਦੇ ਲਈ ਤੁਹਾਨੂੰ ਗਰਾਉਂਡ ਤੇ ਉਤਰਨਾ ਪੈਂਦਾ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਸਾਰੇ ਸਿੰਘਾਂ ਦੇ ਕੋਲੋਂ ਸਵਾਮਨ ਲੈਂਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ